ਪੂਰੇ ਸੂਬੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਅਫਸਰਾਂ ਦੀ ਰਹਿਨੁਮਾਈ ਹੇਠ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਕਾਸੋ ਆਪਰੇਸ਼ਨ ਜਾਰੀ ਨੇ ਤੇ ਇੱਥੇ ਵੱਡੇ ਪੱਧਰ ਤੇ ਗਲਸਟਡ ਅਫਸਰ ਐਸ਼ਚਓ ਸਹਿਬਾਨ ਇਨਚਾਰजेस ਅਤੇ ਫੋਰਸ ਦੀ ਗਿਣਤੀ ਨੇ ਏਰੀਆ ਨੂੰ ਸੀਲ ਕੀਤਾ ਤੇ ਚੈਕਿੰਗ ਕੀਤੀ ਉਹਦੇ ਵਿੱਚੋਂ ਸਾਡੀ ਬਰਾਮਦਗੀ ਵੀ ਹੋਈ ਹੈ ਕਿ ਜਦੋਂ ਵੀ ਡਰੱਗ ਰੀਹੈਬਿਲੀਟੇਸ਼ਨ ਸੈਂਟਰ ਨੇ ਜਿਹੜੇ ਸਾਡੇ ਕਿ ਉੱਥੇ ਪ੍ਰੋਪਰ ਸਾਰੀ ਅਵੇਲੇਬਿਲਟੀ ਹੋਵੇ ਡਾਕਟਰਾਂ ਦੀ ਉੱਥੇ ਜਦੋਂ ਮਰੀਜ਼ ਜਾਂਦਾ ਐ ਐਡਮਿਟ ਹੁੰਦਾ ਐ ਐਡਿਕਟ ਹੁੰਦਾ ਐ ਜਿਹੜਾ ਜਾਪਾ ਕਹੀਏ ਕਿ ਜੀ ਜੋ ਕੋਈ ਸਿਰਫ ਕੰਜ਼ੂਮ ਕਰ ਰਹਾ ਆਪਣੇ ਘਰਾਂ ਪਿੰਡਾਂ ਦੇ ਵਿੱਚ ਤੇ ਅਸੀਂ ਵੜ ਕੇ ਉਹਨਾਂ ਤੇ ਪਰਚਾ ਦੇਵਾਂਗੇ ਬਿਲਕੁਲ ਵੀ ਨਹੀਂ ਅਸੀਂ ਉਹਨਾਂ ਦਾ ਇਲਾਜ ਕਰਾਣਾ ਚਾਹੁੰਦੇ ਹਾਂ ਤੇ ਇਸ ਦੇ ਲਈ ਜਦੋਂ ਉੱਥੇ ਜਾ ਕੇ ਭਰਤੀ ਹੋਣ ਤਾਂ ਉਹਨਾਂ ਦੇ ਪਰਿਵਾਰ ਦਾ ਉਹਨਾਂ ਦਾ ਧਿਆਨ ਰੱਖਿਆ ਜਾਵੇ ਦੂਸਰੇ ਪੱਧਰ ਤੇ ਜਿਹੜੀ ਅਗਰ ਕੋਈ ਲੇਡੀਜ਼ ਜਾਂ ਕੋਈ ਜੈਂਟਸ ਕੋਈ ਵੀ ਕੰਮ ਕਰਦਾ ਹੈ ਤੇ ਜਿਹੜਾ ਸਮਾਜ ਨੂੰ ਇੱਕ ਕੋੜ ਫੈਲਾ ਰਿਹਾ ਉਹਨਾਂ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਊਗੀ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ ਤੇ ਨਸ਼ਿਆਂ ਖਿਲਾਫ ਜੰਗ ਦਾ ਨਗਾਰਾ ਵੱਚੁਕਿਆ ਹੈਗਾ ਤੇ ਸਾਨੂੰ ਬੜੇ ਸਖਤ ਹਦਾਇਤਾਂ ਨੇ ਕਿ ਅਸੀਂ ਪੂਰੇ ਸਮਰਪਿਤ ਹੋ ਕੇ ਨਸ਼ਿਆਂ ਦੇ ਖਿਲਾਫ ਕੰਮ ਕਰਨਾ ਹੈਗਾ ਜਿਹੜੀ ਪੰਜਾਬ ਪੁਲਿਸ ਦੀ ਟੀਮ ਹੈ ਸੰਗਰੂਰ ਪੁਲਿਸ ਦੀ ਟੀਮ ਹੈ ਉਹ ਅੱਜ ਇੱਥੇ ਸੰਗਰੂਰ ਡਿਸਟ੍ਰਿਕਟ ਵਿੱਚ ਅਤੇ ਪੂਰੇ ਸੂਬੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਅਫਸਰਾਂ ਦੀ ਰਹਿਨੁਮਾਈ ਹੇਠ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਕਾਸੋ ਆਪਰੇਸ਼ਨ ਜਾਰੀ ਨੇ ਇਦੇ ਤਹਿਤ ਅਸੀਂ ਸਾਡੇ ਜਿਹੜੇ ਨਸ਼ਿਆਂ ਦੇ ਹੌਟਸਪੌਟ ਨੇ ਜਿਵੇਂ ਆਪਾਂ ਜਿੱਥੇ ਇੰਦਰਾ ਬਸਤੀ ਇਕੱਠੇ ਹੋਏ ਆ ਤੇ ਇੱਥੇ ਵੱਡੇ ਪੱਧਰ ਤੇ ਅਗਸਟਡ ਆਫਸਰ ਐਸ ਐਚਓ ਸਹਿਬਾਨ ਇਨਚਾਰजेस ਅਤੇ ਫੋਰਸ ਦੀ ਗਿਣਤੀ ਨੇ ਏਰੀਆ ਨੂੰ ਸੀਲ ਕੀਤਾ ਤੇ ਚੈਕਿੰਗ ਕੀਤੀ ਉਹਦੇ ਵਿੱਚੋਂ ਸਾਡੀ ਬਰਾਮਦਗੀ ਵੀ ਹੋਈ ਹੈ ਇਸ ਤੋਂ ਇਲਾਵਾ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਸਾਡੀ ਸ਼ਿਫਟਿੰਗ ਨਾਕਾਬੰਦੀ ਤੇ ਛੋਟੇ ਸਰਚ ਆਪਰੇਸ਼ਨ ਹੋਰ ਜਗ੍ਹਾ ਤੇ ਵੀ ਜ਼ਿਲ੍ਹੇ ਦੇ ਵਿੱਚ ਜਾਰੀ ਕੀਤੇ ਹੋਏ ਨੇ ਤੇ ਜਿਹੜੀ ਵੀ ਸਾਡੀ ਬਣਦੀ ਪੂਰੀ ਰਿਕਵਰੀ ਹੋਏਗੀ ਜਿਹੜੀ ਵੀ ਸਾਡੇ ਇਸ ਦੇ ਵਿੱਚ ਬਰਾਮਦਗੀ ਹੋਏਗੀ ਉਸ ਦੇ ਬਾਰੇ ਅਸੀਂ ਤੁਹਾਨੂੰ ਕੁਝ ਸਮੇਂ ਬਾਅਦ ਪ੍ਰੈਸ ਨੋਟ ਵੀ ਜਾਰੀ ਕਰਾਂਗੇ ਸਾਡੇ ਜਿਹੜੀ ਡਰਗ ਹੌਟਸਪੌਟ ਨੇ ਇਹ ਪੂਰੇ ਜ਼ਿਲ੍ਹੇ ਦੇ ਵਿੱਚ ਆਈਡੈਂਟੀਫਾਈਡ ਨੇ ਇਹਦੇ ਵਿੱਚ ਅਸੀਂ ਜੋ ਕਸੂ ਆਪਰੇਸ਼ਨ ਕਰਨੇ ਹੈਗੇ ਉਹ ਪੂਰੇ ਕੁਝ ਕੁ ਦਿਨਾਂ ਬਾਅਦ ਹਰ ਇੱਕ ਡਰਗ ਸਪੌਟ ਤੇ ਕਰਾਂਗੇ ਅਸੀਂ ਅੱਜ ਸ਼ੁਰੂਆਤ ਇੱਥੋਂ ਕੀਤੀ ਹੈ ਇਸ ਤੋਂ ਬਾਅਦ ਅਸੀਂ ਸੰਗਰੂਰ ਅਸੀਂ ਡਿੜਬਾ ਤੂ ਹਰ ਜ਼ਿਲ੍ਹੇ ਹਰ ਹਲਕੇ ਦੇ ਵਿੱਚ ਇੱਕ ਆਸੂ ਆਪਰੇਸ਼ਨ ਕਰਾਂਗੇ ਲੋਕ ਨੂੰ ਐਜੂਕੇਟ ਕਰਨ ਲਈ ਕੁਝ ਇਸ ਤਰ੍ਹਾਂ ਦਾ ਬਿਆਨ ਜਦੋਂ ਕੱਲ ਸਾਡੀ ਇੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਲਈ ਤੀ ਸਾਰੇ ਡੀਸੀ ਸਹਿਬਾਨ ਸਾਰੇ ਸੀਪੀਜ਼ ਐਸਐਸਪੀਜ਼ ਰੇਂਜ ਡੀਆਈਜੀ ਸਾਰੇ ਸੀਨੀਅਰ ਅਫਸਰ ਜੋ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਵੀ ਤੇ ਇਹ ਸਭ ਨੂੰ ਤੇ ਸਭ ਨੂੰ ਜਿਹੜੀ ਦਿਸ਼ਾ ਨਿਰਦੇਸ਼ ਸੀ ਹਦਾਇਤਾਂ ਸੀ ਕਿ ਦੋ ਪੱਧਰ ਤੇ ਇਹ ਲੜਾਈ ਹੋਣੀ ਹੈ ਪਹਿਲੀ ਗੱਲ ਹੈਗੀ ਜੀ ਕਿ ਜਿਹੜੇ ਇਹ ਪ੍ਰੀਵੈਂਟਿਵ ਜਿਸ ਤੇ ਆਪਾਂ ਕੰਮ ਕਰ ਰਹੇ ਆਂ ਅੱਜ ਤੇ ਦੂਸਰਾ ਹੈਗਾ ਕਿ ਨਾਲ ਦੇ ਨਾਲ ਹੀ ਜਿਹੜਾ ਬੱਚਿਆਂ ਨੂੰ ਐਜੂਕੇਟ ਕਰਨਾ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਜਿਹੜਾ ਇਹ ਮੋਹੱਲਿਆਂ ਦੇ ਵਿੱਚ ਇੱਥੇ ਸਕਿੱਲ ਡਿਵੈਲਪਮੈਂਟ ਤੇ ਫੋਕਸ ਕਰਨਾ ਉਹ ਦੋਵੇਂ ਪੱਧਰ ਦੇ ਜਿਹੜੀ ਇਹ ਲੜਾਈ ਹੈਗੀ ਤੇ ਜਿਹੜੀ ਇਹ ਕਾਰਵਾਈ ਹੈ ਉਹ ਕੀਤੀ ਜਾਊਗੀ ਪ੍ਰਾਪਰਟੀ ਜ਼ਬਤ ਕਰਨ ਦਾ ਜਾਂ ਨੂੰ ਟਾਣ ਦਾ ਕੋਈ ਹਿਸਤਾਂ ਦਾ ਵੀ ਕੋਈ ਜਿਹੜਾ ਅਸੀਂ ਪ੍ਰਾਪਰਟੀ ਜ਼ਬਤ ਕੀਤਾ ਜੀ ਅਸੀਂ ਸ਼ੇਰਪੁਰ ਵਿੱਚ ਹਾਲ ਫਿਲਾਲ ਵਿੱਚ ਹੀ ਇੱਕ ਪ੍ਰਾਪਰਟੀ ਨੂੰ ਫ੍ਰੀਜ਼ ਕਰਵਾਇਆ ਹੈਗਾ ਇੱਕ ਲਹਿਰੇ ਦੇ ਵਿੱਚ ਪ੍ਰਾਪਰਟੀ ਫ੍ਰੀਜ਼ ਹੋਈ ਹੈ ਉਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਉਸ ਦੇ ਆਰਡਰਸ ਆ ਚੁੱਕੇ ਨੇ ਤੇ ਉਸ ਤੋਂ ਇਲਾਵਾ ਜਿਹੜੀ ਵੀ ਬਣਦੀ ਕਾਰਵਾਈ ਹੈਗੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਿਸੇ ਦੇ ਨਜਾਇਜ਼ ਪ੍ਰਾਪਰਟੀ ਦੇ ਖਿਲਾਫ ਉਸ ਦੀ ਵੀ ਮہم ਜਾਰ ਨੰਨਾਂ ਦਾ ਕੋਈ ਦੋਸ਼ੀ ਵੀ ਫੜੇਗੀ ਜਿਹੜੀ ਕੰਮ ਕਰਦੀ ਨਹੀਂ ਜੀ ਪੱਖੀ ਬਹੁਤ ਜ਼ਿਆਦਾ ਦਰਦ ਨੇ ਉਹਦੇ ਤਹਿਤ ਵੀ ਕਿਸ ਤਰ੍ਹਾਂ ਦੀ ਕਾਰਵਾਈ ਸੰਜੋ ਹੋਰਟਲ ਦੀ ਕੰਮ ਕਰਦੀ ਹੈ ਜੀ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਹੈਗਾ ਜੀ ਕਿ ਇਸ ਦੇ ਵਿੱਚ ਦੋ ਪੱਖਾਂ ਤੋਂ ਅਸੀਂ ਕਾਰਵਾਈ ਕਰਾਂਗੇ ਇੱਕ ਤਾਂ ਹੋ ਗਿਆ ਜੀ ਕਿ ਇਹ ਨਹੀਂ ਹੈਗਾ ਕਿ ਕੋਆਰਡੀਨੇਟ ਸਰਚ ਆਪਰੇਸ਼ਨ ਹੋ ਗਿਆ ਤੇ ਉਹ ਇੱਥੇ ਗੱਲ ਮੁੱਕਦੀ ਇਥੇ ਜੀ ਰੀਹੈਬਿਲੀਟੇਟਿਵ ਕੰਮ ਵੀ ਕਰਨਾ ਪਏਗਾ ਜਿਸ ਦੇ ਵਾਸਤੇ ਡੀਸੀ ਦਫਤਰ ਅਤੇ ਸਾਰੇ ਸਿਵਲ ਪ੍ਰਸ਼ਾਸਨ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਦੋਂ ਵੀ ਡਰਗ ਰੀਹੈਬਿਲੀਟੇਸ਼ਨ ਸੈਂਟਰ ਨੇ ਜਿਹੜੇ ਸਾਡੇ ਕਿ ਉੱਥੇ ਪ੍ਰੋਪਰ ਸਾਰੀ ਅਵੇਲੇਬਿਲਟੀ ਹੋਵੇ ਡਾਕਟਰਾਂ ਦੀ ਉੱਥੇ ਜਦੋਂ ਮਰੀਜ਼ ਜਾਂਦਾ ਐ ਐਡਮਿਟ ਹੁੰਦਾ ਐ ਐਡਿਕਟ ਹੁੰਦਾ ਐ ਜਿਹੜਾ ਜੇ ਆਪਾਂ ਕਹੀਏ ਕਿ ਜੀ ਜੋ ਕੋਈ ਸਿਰਫ ਕੰਜ਼ੂਮ ਕਰ ਰਹਾ ਹੈ ਆਪਣੇ ਘਰਾਂ ਪਿੰਡਾਂ ਦੇ ਵਿੱਚ ਤੇ ਅਸੀਂ ਵੜ ਕੇ ਉਹਨਾਂ ਤੇ ਪਰਚਾ ਦੇਵਾਂਗੇ ਬਿਲਕੁਲ ਵੀ ਨਹੀਂ ਅਸੀਂ ਉਹਨਾਂ ਦਾ ਇਲਾਜ ਕਰਾਉਣਾ ਚਾਹੁੰਦੇ ਆਂ ਤੇ ਇਸ ਦੇ ਲਈ ਜਦੋਂ ਉੱਥੇ ਜਾ ਕੇ ਭਰਤੀ ਹੋਣ ਤਾਂ ਉਹਨਾਂ ਦੇ ਪਰਿਵਾਰ ਦੂਸਰੇ ਪਧਰਤੇ ਜਿਹੜੀ ਅਗਰ ਕੋਈ ਲੇਡੀਜ਼ ਜਾਂ ਕੋਈ ਜੈਂਟਸ ਕੋਈ ਵੀ ਕੰਮ ਕਰਦਾ ਹੈ ਤੇ ਜਿਹੜਾ ਸਮਾਜ ਨੂੰ ਇੱਕ ਕੋਡ ਫਿਲਾ ਰਿਹਾ ਉਹਨਾਂ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਊਗੀ